ਯਾਰ, ਚੱਲ ਕੀ ਰਿਹਾ? ਚੀਮੇ ਬਾਈ ਦੇ ਗਾਣਿਆਂ ਦਾ ਖੌਫ ਵੇਖੋ ਤੁਸੀਂ। ਪਹਿਲਾਂ ਜੋ ਟਰੰਪ ਗਾਣਾ ਹੈ, ਉਹਨੂੰ ਲੈ ਕੇ ਇੱਕ ਵਾਰ ਲੋਕੀ ਹੱਥ ਜੋੜਨ ਲੱਗ ਪਏ ਸੀ, ਜਦੋਂ ਤੋਂ ਬੰਦੇ ਉੱਥੋਂ ਡਿਪੋਰਟ ਹੋ ਕੇ ਆਏ। ਤੇ ਹੁਣ ਨਾ ਚੀਮੇ ਬਾਈ ਨੇ ਇੱਕ ਨਵਾਂ ਗਾਣਾ ਕੱਢਿਆ ਹੈ, ਜਿਹਦੇ 'ਚ ਉਹਨੇ ਇੱਕ ਲਾਈਨ ਬੋਲੀ ਹੈ ਵੀ ਵੱਡੇ ਕਰਕੇ ਸਕੈਮ UK ਚਲੇ ਜਾਂਦੇ ਆ। ਤਾਂ ਉਹਨੂੰ ਲੈ ਕੇ ਮਿੱਤਰੋ, ਕਮੈਂਟਾਂ 'ਚ ਲੋਕ ਸੱਚੀ ਲਿਖ ਰਹੇ ਆ ਵੀ ਚੀਮਿਆ, ਤੂੰ UK ਦਾ ਨਾਂ ਨਾ ਲੈ ਤੇ ਸਾਨੂੰ ਡਰ ਲੱਗੀ ਜਾਂਦਾ ਈ ਓ। ਆ ਵੇਖੋ ਤੁਸੀਂ, ਪਹਿਲੇ ਲਿਖਿਆ ਕਿ ਭਰਾਵਾ ਲਾ ਲੈਣ ਦੇ ਦਿਹਾੜੀ ਜਿਹੜੀ ਲੱਗਦੀ ਆ। ਅਗਲੇ ਲਿਖਿਆ, UK ਵਾਲਿਓ ਬੈਗ ਪੈਕ ਕਰ ਲਓ। ਅਗਲੇ ਲਿਖਿਆ, ਵੀਰ ਜੀ ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਹੋ। ਦਰਅਸਲ ਇਹ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ ਵੀ cheema ਬਾਈ ਗਾਣੇ 'ਚ ਜਦੋਂ ਇਹੋ ਜਿਹੀ ਲਾਈਨ ਬੋਲਦਾ ਹੈ ਤਾਂ ਉਹ ਸੱਚੀ ਹੋ ਜਾਂਦੀ ਹੈ, ਐਦਾਂ ਲੋਕੀ ਕਹਿੰਦੇ ਆ ਨੈਟ ਤੇ। ਤਾਂ ਉਹਦੇ ਕਰਕੇ ਹੀ ਹੁਣ UK ਵਾਲੀ ਜੋ ਲਾਈਨ ਬੋਲੀ ਹੈ, ਇਹਨੂੰ ਲੈ ਕੇ ਜਿਹੜੇ ਆਪਣੇ ਪੰਜਾਬੀ ਮੁੰਡੇ ਇੰਗਲੈਂਡ ਕੰਮ ਕਰਦੇ ਆ, ਉਹ ਕਮੈਂਟ ਕਰੀ ਜਾਂਦੇ ਆ ਵੀ ਸਾਨੂੰ ਲਾਣ ਦੇ ਦਿਹਾੜੀ, ਕਿਤੇ ਸਾਡਾ ਵੀ ਜੁੱਲੀ ਬਿਸਤਰਾ ਗੋਲ ਨਾ ਹੋ ਜੇ। ਆ ਵੇਖੋ, ਜਿਵੇਂ ਇੱਕ ਵੀਰ ਲਿਖਿਆ, ਇਹ ਕਰਾਊ ਸਾਰਿਆਂ ਦੇ ਬਿਸਤਰੇ ਗੋਲ। ਟਰੰਪ ਗਾਣੇ ਤੋਂ ਬਾਅਦ ਐਸਾ ਖੌਫ ਹੋਇਆ ਚੀਮੇ ਦਾ ਵੀ ਲੋਕ ਗਾਣਿਆਂ 'ਚ ਬੋਲੇ ਗਏ ਸ਼ਬਦਾਂ ਨੂੰ ਵੀ ਸੀਰੀਅਸ ਲੈਣ ਲੱਗ ਪਏ ਆ। ਸੋ ਮਿੱਤਰੋ, ਇਹ ਜੋ ਨੈਟ ਤੇ ਗੱਲਾਂ ਚੱਲ ਰਹੀਆਂ ਨੇ, ਇਹਦੇ ਬਾਰੇ 'ਚ ਤੁਸੀਂ ਕੀ ਸੋਚਦੇ ਹੋ? ਤੇ ਜੋ ਗਾਣੇ ਦੀ ਲਾਈਨ ਤੋਂ ਇਸ ਤਰ੍ਹਾਂ ਕਮੈਂਟ ਕਰਦੇ ਆ ਤੇ ਕਹਿੰਦੇ ਆ ਵੀ ਸੱਚ ਹੋ ਜਾਣਾ, ਇਹ ਕੀ ਲੱਗਦਾ ਤੁਹਾਨੂੰ? ਦੱਸਿਓ ਕਮੈਂਟ ਕਰਕੇ ਤੇ ਸ਼ੇਅਰ ਕਰ ਦਿਓ ਵੀਡੀਓ।